200 ਰੁਪਈਆ ਦੇ ਕੇ ਨਜ਼ਾਰੇ ਲਓ ਇੱਥੇ। ਪਿੰਡਾਂ 'ਚ ਬੋਟ ਆ ਗਈ, ਕਮਾਲ ਕਰਤੀ ਬਾਈਆਂ ਨੇ। ਦੇਖੋ ਬਾਈ, ਜਾਂਦੀ ਆ ਫਾਇ ਵੜਦੀ। ਇੱਕ ਬੰਦੇ ਦਾ 200 ਰੁਪਇਆ, ਦੋ ਬੰਦੇ ਦਾ 400 ਰੁਪਇਆ ਤੇ ਚਾਰ ਬੰਦੇ ਦਾ 600 ਰੁਪਇਆ, ਠੀਕ ਆ। ਸੋ ਲੈ ਵੀ ਦੋਸਤੋ, ਸ਼ੁਰੂ ਹੋ ਗਈ ਆਪਣੀ ਕਿਸ਼ਤੀ। ਦੇਖਦੇ ਨਜ਼ਾਰਾ ਕਿੰਨਾ ਕੁ ਆਉਂਦਾ, ਤਾਂ ਨਜ਼ਾਰਾ ਪੂਰਾ ਆਇਆ ਫਿਰ ਤੇ ਇੱਥੇ ਆਉਣ 'ਚ ਮਜ਼ਾ, 200 ਰੁਪਏ 'ਚ ਕੋਈ ਮਾੜਾ ਨਹੀਂ ਹੈਗਾ, ਹਨਾ। ਸੋ ਲਓ ਜੀ ਦੋਸਤੋ ਮਿੱਤਰੋ, ਆਪਾਂ ਖੜੇ ਆ ਇਸ ਟਾਈਮ ਪਿੰਡ ਨਦਾਮਪੁਰ ਨਹਿਰ ਤੇ ਬਾਈਪਾਸ ਤੇ। ਸੋ ਇਹ ਸਾਈਡ ਤੇ ਪਟਿਆਲਾ ਔਰ ਇਹ ਸਾਈਡ ਤੇ ਸੰਗਰੂਰ, ਦੋਵਾਂ ਸ਼ਹਿਰਾਂ ਦੇ ਵਿਚਾਲੇ ਪੈਂਦਾ ਹੈ ਨਦਾਮਪੁਰ ਪਿੰਡ। ਇੱਥੇ ਆਪਾਂ ਖੜੇ ਆ, ਬਾਈਆਂ ਹੋਰਾਂ ਕੋਲ ਆਏ ਆ। ਸੋ ਬਾਈਆਂ ਨਾਲ ਗੱਲਬਾਤ ਕਰਦੇ ਆ, ਬਾਈਆਂ ਨੇ ਠੇਕਾ ਲਿਆ ਕਿਵੇਂ ਆ, ਕੀ ਹਿਸਾਬ ਕਿਤਾਬ ਆ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕਿੱਥੋਂ ਆਏ ਵੀਰ ਜੀ ਤੁਸੀਂ?
ਜੀ, ਹਰਿਆਣਾ ਤੋਂ ਆਇਆ ਭਾਈ।
ਇਹ ਵੀਰ ਹਰਿਆਣੇ ਤੋਂ ਆਏ ਨੇ। ਤੇ ਕੀ ਸਿਸਟਮ ਹੈ ਵੀਰ ਜੀ, ਤੁਸੀਂ ਕਿਸ਼ਤੀ ਤੇ ਕਿੱਦਾਂ ਚਲਾ ਰੱਖੀ ਹੈ ਬੋਟ ਵਗੈਰਾ?
ये टेंडर होता है भाजी।
ਅੱਛਾ।
7 साल का टेंडर हैगा।
ਓਕੇ।
हाँ जी।
ਤੇ ਕੀ ਪਰਸਨ ਦਾ ਜਿੱਦਾਂ ਕਿਰਾਇਆ ਵਗੈਰਾ, ਮਤਲਬ ਕਿ ਇਹ ਕਿਸ ਕਿਸ ਚੀਜ਼ ਵਾਸਤੇ ਵਰਤੀ ਜਾਂਦੀ ਹੈ?
प्री वेडिंग होगी, बाकी राइड के लिए 10 मिनट का टाइम।
ਅਗਰ ਕਿਸੇ ਨੇ ਪ੍ਰੀ ਵੈਡਿੰਗ ਕਰਾਉਣੀ ਆ, ਉਹ ਇੱਥੇ ਆ ਕੇ ਤੁਹਾਡੇ ਕੋਲ ਕਰਵਾ ਸਕਦਾ ਹੈ।
ਬਿਲਕੁਲ, ਬਿਲਕੁਲ।
ਤੇ ਉਹ ਪ੍ਰੀ ਵੈਡਿੰਗ ਦਾ ਪੱਕਾ ਹੀ ਤੁਸੀਂ ਕਿਰਾਇਆ ਲੈਂਦੇ ਹੋ ਜਾਂ ਕਿੱਦਾਂ ਬੰਦੇ ਦੇ ਹਿਸਾਬ ਨਾਲ? ਅੱਛਾ।
टाइम का होता है, जितना टाइम लागू उस हिसाब से पैसे।
ਅਗਰ ਬੰਦੇ ਨੇ ਅੱਧਾ ਘੰਟਾ ਲਾਣਾ ਹੈ, ਪ੍ਰੀ ਵੈਡਿੰਗ ਕਰਾਉਣੀ ਆ, ਤਾਂ ਕਿੰਨਾ ਟਾਈਮ, ਕਿੰਨੇ ਪੈਸੇ ਲੈਂਦੇ ਹੁੰਦੇ?
आधे घंटे के यही है मैक्सिमम अपना 4-5 हजार रुपया।
ਮਤਲਬ 4-5 ਹਜ਼ਾਰ ਰੁਪਏ ਅੱਧੇ ਘੰਟੇ 'ਚ, ਤੇ ਪ੍ਰੀ ਵੈਡਿੰਗ ਸ਼ੂਟ ਕਰੋ, ਜੋ ਮਰਜ਼ੀ ਕਰੋ, ਹਨਾ। ਤੇ ਅਗਰ ਵੈਸੇ ਇੰਜੋਏ ਕਰਨ ਵਾਸਤੇ ਆਣਾ ਹੋਵੇ ਕਿਸੇ ਨੇ, ਇੰਜੋਏ ਕਰਨ ਵਾਸਤੇ?
दो मेंबर का 400 रुपये है, 10 मिनट का टाइम है।
10 ਮਿੰਟ ਦਾ। ਕਿੱਥੇ ਤੱਕ ਜਾਏਗੀ ਫਿਰ ਅੱਗੇ?
1 किलोमीटर अप डाउन होएगा।
1 ਕਿਲੋਮੀਟਰ ਤੱਕ। ਮਤਲਬ ਸਾਡੇ ਪਿੰਡ ਜਿਹੜਾ ਫੰਮਣਵਾਲ ਪਿੰਡ ਆ ਮੇਰਾ, ਤੇ 1 ਕਿਲੋਮੀਟਰ ਤੋਂ ਮੁੜ ਆਊਗੀ 10 ਕਿਲੋਮੀਟਰ।
ਜਾਣਾ, 1 ਕਿਲੋਮੀਟਰ ਆਣਾ, ਦੋ।
1 ਕਿਲੋਮੀਟਰ ਜਾਣਾ, 1 ਕਿਲੋਮੀਟਰ ਆਉਣਾ, ਇੱਕ ਬੰਦੇ ਦੇ 200 ਰੁਪਏ ਲੱਗਦਾ। ਇੰਜੋਏ ਕਰੋ ਜਿਵੇਂ ਮਰਜ਼ੀ। ਹੁਣ ਤੁਹਾਨੂੰ ਦੂਰ ਜਾਣ ਦੀ ਲੋੜ ਨਹੀਂ, ਕਿਸੇ ਬਾਹਰਲੇ ਮੁਲਕਾਂ ਜਾਣ ਦੀ, ਧੱਕੇ ਖਾਣ ਦੀ ਲੋੜ ਨਹੀਂ ਹੈਗੀ, ਵੱਡੇ ਸ਼ਹਿਰਾਂ 'ਚ ਜਾਣ ਦੀ ਲੋੜ ਨਹੀਂ ਹੈ। ਤੁਹਾਡੇ ਆਪਣੇ ਪਿੰਡ ਨਹਿਰ ਦੇ ਵਿੱਚ ਇਹ ਬਾਈ ਆਏ ਨੇ। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
पंचकूला डिस्ट्रिक्ट, पंचकूला।
ਪੰਚਕੂਲਾ ਡਿਸਟ੍ਰਿਕਟ ਤੋਂ, ਪੰਚਕੂਲਾ ਜ਼ਿਲ੍ਹੇ ਤੋਂ ਆਏ ਨੇ ਬਾਈ। ਜਿਹਨੇ ਕਿਸੇ ਨੇ ਇੰਜੋਏ ਕਰਨਾ, ਆਪਣੇ ਘਰਦਿਆਂ ਨੂੰ, ਭੈਣ ਭਾਈ, ਮਿੱਤਰ, ਜਿਹਨੂੰ ਵੀ ਇੰਜੋਏ ਕਰਾਉਣਾ ਤੁਸੀਂ ਨੇ, ਇੱਥੇ ਆ ਸਕਦੇ ਹੋ। ਇਹ ਮੈਂ ਖੜਾ ਇਸ ਟਾਈਮ ਪਿੰਡ ਨਦਾਮਪੁਰ, ਭਵਾਨੀਗੜ੍ਹ ਤੋਂ ਪਿੱਛੇ ਪੈਂਦਾ ਇਹ, ਪਟਿਆਲੇ ਤੋਂ ਆਉਂਦੇ ਆ ਭਵਾਨੀਗੜ੍ਹ ਤੋਂ ਪਿੱਛੇ ਪੈਂਦਾ ਇਹ 10 ਕਿਲੋਮੀਟਰ, ਤੇ ਇਧਰ ਸੇਖੂਪੁਰ ਪਰਮੇਸ਼ਰ ਦਵਾਰ ਆ, ਗੁਰਦੁਆਰਾ ਢੱਡਰੀ ਵਾਲੇ ਬਾਬਾ ਜੀ ਦਾ, ਉੱਥੋਂ ਪਿੱਛੇ ਪੈਂਦਾ ਇਹ 15 ਤੋਂ 18 ਕਿਲੋਮੀਟਰ, ਠੀਕ ਹੈ। ਸੋ ਇੱਥੇ ਆ ਕੇ ਤੁਸੀਂ ਇੰਜੋਏ ਕਰ ਸਕਦੇ ਹੋ ਬਿਲਕੁਲ ਘੱਟ ਰੁਪਇਆਂ ਵਿੱਚ। ਸੋ ਇੱਕ ਤੁਹਾਨੂੰ ਰਾਈਡ ਕਰਕੇ ਦਿਖਾਵਾਂਗੇ, ਕਿੰਨਾ ਕੁ ਮਜ਼ਾ ਆਉਂਦਾ ਦੇਖਦੇ ਆਪਾਂ। ਚਲੋ ਵੀਰ ਜੀ, ਇੱਕ ਵਾਰ ਰਾਈਡ ਕਰਵਾ ਦਿਓ। ਰਾਈਡ ਕਰਦੇ ਆ, ਫਿਰ ਦੇਖਦੇ ਆ ਕਿੰਨਾ ਮਜ਼ਾ ਆਉਂਦਾ ਹੈ। ਸੋ ਲੈ ਵੀ ਬਾਈ ਲੱਗੇ ਨੇ ਆਪਾਂ ਨੂੰ ਰੈਡੀ ਕਰਕੇ ਦੇਣ, ਤੇ ਇੱਕ ਬੰਦੇ ਦਾ 200 ਰੁਪਇਆ, ਦੋ ਬੰਦੇ ਦਾ 400 ਰੁਪਇਆ ਤੇ ਚਾਰ ਬੰਦੇ ਦਾ 600 ਰੁਪਇਆ, ਠੀਕ ਹੈ। ਬਿਲਕੁਲ ਨਜ਼ਾਰਾ ਲੈਣਾ ਆਪਾਂ ਨੇ। ਹੁਣ ਦੇਖਦੇ ਹਾਂ ਹੁਣ ਕਿੰਨੀ ਕੁ ਭੱਜਦੀ ਹੈ। ਚਲੋ ਬਾਈ ਜੀ। ਸੋ ਲੈ ਵੀ ਦੋਸਤੋ, ਸ਼ੁਰੂ ਹੋ ਗਈ ਆਪਣੀ ਕਿਸ਼ਤੀ। ਦੇਖਦੇ ਹਾਂ ਨਜ਼ਾਰਾ ਕਿੰਨਾ ਕੁ ਆਉਂਦਾ। ਤਾਂ ਨਜ਼ਾਰਾ ਪੂਰਾ ਆਇਆ ਫਿਰ ਤੇ ਇੱਥੇ ਆਉਣ 'ਚ ਮਜ਼ਾ, 200 ਰੁਪਏ 'ਚ ਕੋਈ ਮਾੜਾ ਨਹੀਂ ਹੈਗਾ, ਹਨਾ। ਸੋ ਚੱਲਦੇ ਆ, ਮਾਈਕ ਮੂਕ ਲੱਗਿਆ ਹੋਇਆ ਆਪਣਾ। ਲੈ ਵੀ ਖਿੱਚਤੀ ਬਾਈ ਨੇ, ਆਹ ਦੇਖੋ।
ਲੋ ਵੀ, ਆਹ ਉਰੇ ਤੱਕ 1 ਕਿਲੋਮੀਟਰ ਹੋ ਗਿਆ, ਇੱਥੋਂ ਸਾਡੀ ਕਿਸ਼ਤੀ ਮੁੜ ਰਹੀ ਆ, ਹੁਣ ਵਾਪਸ ਜਾ ਰਹੇ ਹਾਂ ਅਸੀਂ। ਆ ਦੇਖੋ, ਸਿਰਾ ਕਰਵਾਤਾ ਬਾਈ, ਸਿਰਾ ਕਰਵਾਤਾ। ਕਿਆ ਬਾਤ ਹੈ! 200 ਰੁਪਈਆ ਦੇ ਕੇ ਨਜ਼ਾਰੇ ਲਓ ਇੱਥੇ। ਪਿੰਡਾਂ 'ਚ ਬੋਟ ਆ ਗਈ, ਕਮਾਲ ਕਰਤੀ ਬਾਈਆਂ ਨੇ। ਦੇਖੋ ਬਾਈ, ਜਾਂਦੀ ਆ ਫਾਇ ਵੜਦੀ, ਦੇਖੋ ਪਿੱਛੇ। ਆ ਲੈ ਬਾਈ, ਨਜ਼ਾਰਾ ਆ ਗਿਆ ਬਾਈ, ਸਿਰਾ ਕਰਤਾ ਬਾਈ। 200 ਰੁਪਏ 'ਚ ਕੁਝ ਵੀ ਮਾੜਾ ਨਹੀਂ ਹੈਗਾ। ਵੀਡੀਓ ਸ਼ੇਅਰ ਕਰ ਦਿਓ ਕਿਉਂਕਿ ਆਪਣੇ ਆਲੇ ਦੁਆਲੇ ਦੇ ਪਿੰਡਾਂ ਨੂੰ ਪਤਾ ਲੱਗ ਸਕੇ ਤੇ ਇੱਥੇ ਕਿਸ਼ਤੀ ਖੜੀ ਆ, ਨਜ਼ਾਰੇ ਲੈ ਸਕਦੇ ਹੋ, ਘਰਦਿਆਂ ਨੂੰ, ਮੰਮੀ ਡੈਡੀ ਨੂੰ ਨਜ਼ਾਰੇ ਦਵਾ ਸਕਦੇ ਹੋ, ਕਿਤੇ ਦੂਰ ਜਾਣ ਦੀ ਲੋੜ ਨਹੀਂ। ਸੋ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਅਗਲੀ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।